ਆ ਤਾੜੀਆਂ ਤੋਂ ਪਹਿਲਾਂ ਇੱਕ ਗੱਲ ਸੁਣ ਲਿਓ, ਪਰ ਹਰੇ ਰੰਗ ਦਾ ਸਟਾਂਪ ਪੇਪਰ ਖਰੀਦਣਾ ਪਊਗਾ। ਹਰੇ ਰੰਗ ਦਾ ਸਟਾਂਪ ਪੇਪਰ ਥੋੜਾ ਜਿਹਾ ਮਹਿੰਗਾ ਹੋਊਗਾ, ਕਿਉਂਕਿ ਉਹਦੇ ਵਿੱਚ ਸੀਐਲਯੂ ਦੀ ਫੀਸ ਵੀ ਹੋਊਗੀ, ਉਹ 'ਚ ਪੋਲੂਸ਼ਨ ਦੀ ਫੀਸ ਵੀ ਹੋਊਗੀ, ਉਹਦੇ ਵਿੱਚ ਫੋਰੈਸਟ ਵਾਲਿਆਂ ਦੀ ਕਲੀਅਰੈਂਸ ਦੀ ਫੀਸ ਵੀ ਹੋਊਗੀ, ਉਹ 'ਚ ਫਾਇਰ ਦੀ ਕਲੀਅਰੈਂਸ ਦੀ ਫੀਸ ਵੀ ਹੋਊਗੀ। ਤੁਸੀਂ ਹਰੇ ਰੰਗ ਦਾ ਸਟਾਂਪ ਪੇਪਰ ਖਰੀਦਿਆ, 16ਵੇਂ ਦਿਨ ਤੁਹਾਡੀ ਰਜਿਸਟਰੀ ਹੋਈ, 17ਵੇਂ ਦਿਨ ਭੂਮੀ ਪੂਜਨ ਕਰਕੇ ਪਹਿਲੀ ਇੱਟ ਆਪਦੀ ਫੈਕਟਰੀ ਦੀ ਲਾ ਲਓ। ਤੁਹਾਡਾ ਪੈਸਾ ਕਿੰਨੇ ਦਿਨ ਸਟਕ ਹੋਇਆ? ਇੱਕ 24 ਘੰਟੇ ਵੀ ਸਟਕ ਨਹੀਂ ਹੋਇਆ। ਜਿੱਦੇ ਤੁਸੀਂ ਰਜਿਸਟਰੀ ਕਰਾਈ, ਅਗਲੇ ਦਿਨ ਤੁਸੀਂ ਫੈਕਟਰੀ ਲਾ ਲਓ। ਹਾਂ, 6 ਮਹੀਨਿਆਂ ਬਾਅਦ ਫੈਕਟਰੀ ਚੱਲਣ ਤੋਂ 1.5 ਸਾਲ ਬਾਅਦ ਕੋਈ ਆ ਗਿਆ ਬਾਬੂ, ਇੰਸਪੈਕਟਰ ਕੋਈ ਆ ਗਿਆ, ਕਾਗਜ਼ ਦਿਖਾਓ ਜੀ। ਤੁਸੀਂ ਕੱਲਾ ਗ੍ਰੀਨ ਸਟੈਂਪ ਪੇਪਰ ਦਿਖਾਉਣਾ ਹੈ। ਹਰੇ ਰੰਗ ਦੇ ਸਟਾਂਪ ਪੇਪਰ ਦਾ ਮਤਲਬ ਹੈ ਤੁਸੀਂ ਸਾਰਾ ਕੁਝ ਦਿੱਤਾ ਹੋਇਆ, ਪੇ ਕੀਤਾ ਹੋਇਆ, ਕੋਈ ਕੁਝ ਨਹੀਂ ਇਨਕੁਆਇਰੀ ਕਰ ਸਕਦਾ ਤੁਹਾਡੀ। ਇਸੇ ਤਰ੍ਹਾਂ ਹੀ ਹਾਊਸਿੰਗ ਵਾਸਤੇ ਰੈੱਡ ਕਰਤਾ, ਤੇ ਜਿਹੜੀ ਜ਼ਮੀਨ ਖੇਤੀ ਵਾਲੀ ਹੈ, ਖੇਤੀ ਵਾਲੇ ਨੇ ਖੇਤੀ ਵਾਲੇ ਨੂੰ ਵੇਚੀ ਹੈ, ਉਹਦੇ ਵਾਸਤੇ ਯੈਲੋ, ਕੋਈ ਪ੍ਰੋਬਲਮ ਨਹੀਂ। ਇਸ ਤਰ੍ਹਾਂ ਦੇ ਅਸੀਂ ਇੰਡਸਟਰੀ ਵਾਸਤੇ ਇਨੀਸ਼ੀਏਟਿਵ ਲੈ ਕੇ ਆ ਰਹੇ ਹਾਂ। ਮੈਂ ਸੁਣਿਆ ਕਹਿੰਦੇ ਅਸੀਂ ਜੀ ਪਠਾਨਕੋਟ ਵਾਲੇ ਹਾਂ, ਅਸੀਂ ਤਾਂ ਬਾਰਡਰ ਵਾਲੇ ਹਾਂ ਜੀ, ਸਾਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਜੀ। ਅਬੋਹਰ ਜਾਈਏ, ਉਹ ਵੀ ਕਹਿੰਦੇ ਅਸੀਂ ਬਾਰਡਰ ਵਾਲੇ ਹਾਂ ਜੀ, ਸਾਨੂੰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਜੀ। ਫਿਰੋਜ਼ਪੁਰ ਜਾਵਾਂ, ਉਹ ਵੀ ਇਹੀ ਪਿੱਟੀ ਜਾਂਦੇ ਆ, ਬਾਰਡਰ ਵਾਲੇ ਆ ਜੀ, ਕਿਸੇ ਨੇ ਪੁੱਛ। ਤਰਨ ਤਾਰਨ ਜਾਈਏ, ਕਿਸੇ ਨੇ ਬਾਰਡਰ ਵਾਲੇ ਆ ਜੀ। ਫੌਜ ਦੇ ਵਿੱਚ ਨਾ ਜਦੋਂ ਪਰੇਡ ਹੁੰਦੀ ਹੈ, ਲੈਫਟ ਰਾਈਟ ਲੈਫਟ ਰਾਈਟ ਕਰਦੇ ਜਵਾਨ ਚੱਲਦੇ ਆ, ਜਿਹੜਾ ਸਭ ਤੋਂ ਅੱਗੇ ਹੁੰਦਾ ਨਾ ਪਰੇਡ ਦਾ ਲੀਡ ਕਰਦਾ ਹੁੰਦਾ, ਆਪਾਂ ਸਭ ਤੋਂ ਵੱਧ ਤਾੜੀਆਂ ਉਹਦੇ ਵਾਸਤੇ ਮਾਰਦੇ ਹਾਂ ਵੀ ਇਹ ਸਭ ਤੋਂ ਬੈਸਟ ਹੋਣਾ ਇਹਨਾਂ ਦੀ ਬਟਾਲੀਅਨ ਦਾ, ਵੀ ਜਿਹੜਾ ਮੂਹਰੇ ਲਾਇਆ ਸਭ ਤੋਂ ਅੱਗੇ ਲਾਇਆ। ਜਿਹੜਾ ਸਭ ਤੋਂ ਮਗਰ ਹੁੰਦਾ ਉਹਦੇ ਥੋੜਾ ਤਰਸ ਜਿਹਾ ਕਰ ਲੈਂਦੇ ਆਪਾਂ ਵੀ ਯਾਰ ਵਿਚਾਰਾ ਸਭ ਤੋਂ ਪਿੱਛੇ ਲਾਇਆ ਹੋਇਆ, ਡੰਗ ਜਿਹਾ ਸਾਰੂ ਹੀ ਕੰਮ ਹੈ, ਜ਼ਿਆਦਾ ਹੋਣਾ ਨਹੀਂ। ਅਚਾਨਕ ਪਰੇਡ ਦਾ ਕਮਾਂਡਰ ਕਹਿੰਦਾ ਪਿੱਛੇ ਮੁੜेंगे, ਪਿੱਛੇ ਮੁੜ। ਫੌਜ ਦੇ ਵਿੱਚ ਨਾ ਜਦੋਂ ਪਰੇਡ ਹੁੰਦੀ ਹੈ, ਲੈਫਟ ਰਾਈਟ ਲੈਫਟ ਰਾਈਟ ਕਰਦੇ ਜਵਾਨ ਚੱਲਦੇ ਆ, ਜਿਹੜਾ ਸਭ ਤੋਂ ਅੱਗੇ ਹੁੰਦਾ ਨਾ ਪਰੇਡ ਦਾ ਲੀਡ ਕਰਦਾ ਹੁੰਦਾ, ਆਪਾਂ ਸਭ ਤੋਂ ਵੱਧ ਤਾੜੀਆਂ ਉਹਦੇ ਵਾਸਤੇ ਮਾਰਦੇ ਹਾਂ ਵੀ ਇਹ ਸਭ ਤੋਂ ਬੈਸਟ ਹੋਣਾ ਇਹਨਾਂ ਦੀ ਬਟਾਲੀਅਨ ਦਾ, ਵੀ ਜਿਹੜਾ ਮੂਹਰੇ ਲਾਇਆ ਸਭ ਤੋਂ ਅੱਗੇ ਲਾਇਆ। ਜਿਹੜਾ ਸਭ ਤੋਂ ਮਗਰ ਹੁੰਦਾ ਉਹਦੇ ਥੋੜਾ ਤਰਸ ਜਿਹਾ ਕਰ ਲੈਂਦੇ ਆਪਾਂ ਵੀ ਯਾਰ ਵਿਚਾਰਾ ਸਭ ਤੋਂ ਪਿੱਛੇ ਲਾਇਆ ਹੋਇਆ, ਡੰਗ ਜਿਹਾ ਸਾਰੂ ਹੀ ਕੰਮ ਹੈ, ਜ਼ਿਆਦਾ ਹੋਣਾ ਨਹੀਂ। ਅਚਾਨਕ ਪਰੇਡ ਦਾ ਕਮਾਂਡਰ ਕਹਿੰਦਾ ਪਿੱਛੇ ਮੁੜेंगे, ਪਿੱਛੇ ਮੁੜ।